ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh ਦੇ ਸਮਰਥਕਾਂ ਨੇ ਇੱਕ ਭਈਆ ਰਗੜ ਦਿੱਤਾ ਹੈ। ਕਿਵੇਂ ਰਗੜ ਦਿੱਤਾ ਹੈ? ਪੰਜਾਬੀ ਕੁੜੀ ਦੇ ਨਾਲ ਬਹੁਤ ਮਾੜੀ ਹਰਕਤ ਕਰ ਰਿਹਾ ਸੀ। ਪੂਰੀ ਵੀਡੀਓ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਔਰ ਫਿਰ ਕਹਿੰਦੇ ਨੇ Amritpal Singh ਮਾੜਾ ਹੈ। ਕਿਵੇਂ ਮਾੜਾ ਹੈ? ਇਹ ਕਿਰਦਾਰ ਨੇ ਸਿੱਖਾਂ ਦੇ। ਔਰ ਦੂਜੇ ਪਾਸੇ ਪ੍ਰਵਾਸੀ ਕੀ ਕਰ ਰਹੇ ਨੇ ਪੰਜਾਬ ਦੇ ਅੰਦਰ, ਇਹ ਵੀ ਤੁਹਾਨੂੰ ਪੂਰਾ ਪਤਾ ਲੱਗਣਾ ਹੈ ਵੀਡੀਓ ਦੇਖਣ ਤੋਂ ਬਾਅਦ ਕਿ Amritpal Singh ਉਹ ਸੂਰਵੀਰ ਯੋਧਾ ਪੰਜਾਬ ਦਾ, ਜਿਨ੍ਹਾਂ ਦੇ ਰਾਹ ਤੇ ਚੱਲ ਕੇ ਇਹੋ ਜਿਹੇ ਸਿੱਖ ਨੌਜਵਾਨ, ਇਹਨਾਂ ਨੇ ਪ੍ਰਵਾਸੀ ਨੂੰ ਪੂਰਾ ਰਗੜਾ ਲਾ ਦਿੱਤਾ ਹੈ। ਪੰਜਾਬ ਦੇ ਅੰਦਰ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਜਾ ਰਹੇ ਨੇ ਪ੍ਰਵਾਸੀ। ਕਿਤੇ ਸਾਡੇ ਬੇ- ਗੁਰੂਆਂ ਦੀ ਬੇਅਦਬੀ ਹੁੰਦੀ ਹੈ, ਕਿਤੇ ਸਾਡੇ ਗੁਰੂ ਗ੍ਰੰਥ ਸਾਹਿਬ ਪਾੜੇ ਜਾਂਦੇ ਨੇ, ਕਿਤੇ ਉਹਨਾਂ ਦੇ ਉੱਤੇ ਪਿਸ਼ਾਬ ਕੀਤਾ ਜਾਂਦਾ ਹੈ ਤੇ ਕਿਤੇ ਮਾਵਾਂ ਭੈਣਾਂ ਨੂੰ ਛੇੜਿਆ ਵੀ ਜਾਂਦਾ ਹੈ। ਆਹ ਇੱਕ ਪੰਜਾਬੀ ਕੁੜੀ ਆ, ਦਫ਼ਤਰ ਦੇ ਵਿੱਚ ਇਹਦੇ ਨਾਲ ਕੰਮ ਕਰਦੀ ਸੀ, ਇਹਦੇ ਨਾਲ ਇਹਨੇ ਛੇੜਛਾੜ ਕਰ ਦਿੱਤੀ ਹੈ। ਕੁੜੀ ਵੀ ਮੌਜੂਦ ਆ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਔਰ ਦੂਜੇ ਪਾਸੇ ਸਿੰਘਾਂ ਨੇ ਸੋਧਾ ਲਾ ਦਿੱਤਾ, ਯਾਨੀ ਭਈਆ ਰਗੜ ਦਿੱਤਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰਵਾਸੀ। ਪ੍ਰਵਾਸੀ ਭਈਏ ਨੂੰ ਯਾਨੀ ਇੱਕ ਨਸੀਹਤ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਜੇਕਰ ਤੁਸੀਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿਓਗੇ, ਇਹ ਆਪਣੇ ਹੀ ਲੋਕਾਂ ਦਾ ਕਸੂਰ ਹੈ ਦਰਅਸਲ। ਸੁਣੋ ਧਿਆਨ ਦੇ ਨਾਲ। ਉਸ ਤੋਂ ਬਾਅਦ Amritpal Singh ਦੇ ਨਾਲ ਜੁੜੀਆਂ ਕਈ ਗੱਲਾਂ ਸਾਂਝੀਆਂ ਹੋਰ ਕਰਨੀਆਂ ਨੇ, ਜਿਹੜੀਆਂ ਕਿ ਬੜੀਆਂ ਹੀ ਅਹਿਮ ਨੇ। ਸੁਣੋ।
ਉਹ ਤਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ, ਠੀਕ ਹੈ, ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀ।
ਮੈਂ ਤੈਨੂੰ ਫਿਜ਼ੀਕਲੀ ਕਹਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ, ਮੈਂ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ।
ਹੂੰ ਤੇ ਉਹਦੀ ਉਮਰ ਪਤਾ ਕਿੰਨੀ ਹੈ? ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ? ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾਣਾ, ਪੰਜ ਮਿੰਟ ਚ ਮਨਾ ਲੈਣਾ, ਮੈਂ ਤੈਨੂੰ ਦੱਸਾਂ।
ਮੈਂ ਲੇਡੀ ਸਰ।
ਠੀਕ ਹੈ ਯਾਰ, ਕੀ ਹੁੰਦਾ? ਤੇਰੀ ਯਾਰ ਲੱਗਦੀ ਉਹ?
ਖੋਲ, ਸਾਡੇ ਸਾਹਮਣੇ ਤੂੰ ਕਿੱਦਾਂ ਬੋਲਿਆਗਾ, ਠੀਕ ਹੈ ਨਾ?
ਅਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ। ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ। ਗਲਤ ਹੈ ਨਾ ਐਲੀਗੇਸ਼ਨ ਹੈ? ਗਲਤ ਹੈ ਨਾ ਐਲੀਗੇਸ਼ਨ ਹੈ? ਅਸੀਂ ਮਨਾ ਲੈਣੀ ਗੱਲ।
ਸਾਡੇ ਰੂਪਨਗਰ ਜ਼ਿਲ੍ਹੇ ਦੇ ਘਨੌਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ੍ਹ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ, ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ। ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ, ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ। ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਬਕ ਸਿਖਾਇਆ ਹੈ।
ਇੱਕ ਮਿੰਟ, ਇੱਕ ਖੜ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ?
ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ?
ਇਹ ਆ ਪੰਜਾਬ ਦੀ ਅਸਲੀਅਤ। ਪਹਿਲਾਂ ਸਾਡੇ ਪੰਜਾਬ ਦੇ ਲੋਕਾਂ ਨੇ ਭਈਆਂ ਨੂੰ ਯਾਨੀ ਸਿਰੇ ਚੜਾਇਆ, ਤਾਂ ਹੁਣ ਇੱਥੇ ਇਹ ਆਫੀਸਰ ਬਣੇ ਬੈਠੇ ਨੇ ਜਿਨ੍ਹਾਂ ਦੇ ਥੱਲੇ ਸਾਡੀਆਂ ਪੰਜਾਬੀ ਕੁੜੀਆਂ ਕੰਮ ਕਰਦੀਆਂ ਨੇ। ਇਹ ਭਈਆ ਕੀ ਕਹਿ ਰਿਹਾ ਸੀ? ਪੰਜਾਬੀ ਕੁੜੀ ਨੂੰ ਧਮਕੀ ਦਿੰਦਾ ਸੀ ਕਿ ਮੈਂ ਤੈਨੂੰ ਨੌਕਰੀ ਦੇ ਵਿੱਚੋਂ ਯਾਨੀ ਕੱਢ ਦੂੰਗਾ, ਔਰ ਉਹ ਕੁੜੀ ਦਬਾਅ ਦੇ ਵਿੱਚ ਆਉਂਦੀ ਹੈ ਔਰ ਉਹਨੂੰ ਉਹ ਚੈਟਿੰਗ ਕਰਦਾ, ਗੰਦੇ ਸ਼ਬਦਾਵਲੀ ਦਾ ਯੂਜ਼ ਕਰਦਾ, ਉਹਨੂੰ ਬਹੁਤ ਸਾਰੀਆਂ ਗੱਲਾਂ ਕਹਿੰਦਾ, ਨਜਾਇਜ਼ ਸਰੀਰ ਸੰਬੰਧ ਬਣਾਉਣ ਦੀਆਂ ਗੱਲਾਂ ਕਰਦਾ। ਔਰ ਹੁਣ ਪੰਜਾਬ ਦੀ ਜ਼ਮੀਰ ਵੇਖੋ ਕਿੱਥੇ ਜਾ ਵੜੀ ਹੈ, ਕਿਵੇਂ ਜਾ ਵੜੀ ਹੈ, ਇਹਦੇ ਵਿੱਚ ਕਸੂਰਵਾਰ ਕੌਣ ਹੈ? ਵੱਡੇ ਪੱਧਰ ਤੇ ਸਾਡੇ ਲੋਕ ਨੇ, ਸਾਡਾ ਸਿਸਟਮ ਹੈ। ਸਭ ਤੋਂ ਪਹਿਲਾਂ ਕਸੂਰਵਾਰ ਇੱਥੇ ਸਾਡੀ ਸਰਕਾਰ ਆਉਂਦੀ ਹੈ, ਕਿਉਂਕਿ ਸਾਡੀ ਸਰਕਾਰ ਨੇ ਜੇਕਰ ਇਹੋ ਜਿਹੇ ਕਾਨੂੰਨ ਬਣਾਏ ਹੋਣ ਕਿ ਪੰਜਾਬ ਦੇ ਵਿੱਚ ਦੇਖੋ, ਪਹਿਲਾਂ ਤਾਂ ਸਾਡੇ ਲੋਕਾਂ ਨੂੰ ਬਾਹਰਲੇ ਸੂਬਿਆਂ ਤੱਕ ਯਾਨੀ ਕੋਈ ਜ਼ਮੀਨ ਲੈਣ ਦਾ ਜਾਂ ਵੋਟ ਬਣਾਉਣ ਦਾ ਕੋਈ ਵੀ ਅਧਿਕਾਰ ਨਹੀਂ ਹੈਗਾ, ਤਾਂ ਇੱਥੇ ਸਾਡੇ ਪੰਜਾਬ ਨੂੰ ਸ਼ਾਮਲਾਟ ਬਣਾਇਆ ਇਹਨਾਂ ਸਰਕਾਰਾਂ ਨੇ। ਇਹ ਭਈਏ ਰਹਿੰਦੇ ਨੇ ਆ ਕੇ ਤੇ ਫਿਰ ਇੱਥੇ ਜ਼ਮੀਨਾਂ ਵੀ ਲੈ ਲੈਂਦੇ ਨੇ, ਘਰ ਵੀ ਪਾ ਲੈਂਦੇ, ਇਹਨਾਂ ਦੇ ਸਾਰੇ ਆਈਡੀ ਕਾਰਡ ਵੀ ਬਣ ਜਾਂਦੇ ਆ, ਸਾਰੇ ਪ੍ਰੂਫ ਬਣ ਜਾਂਦੇ ਨੇ। ਤੇ ਫਿਰ ਉਸ ਤੋਂ ਬਾਅਦ ਇਹ ਭੈਣਾਂ ਦੇ ਨਾਲ ਜਿਹੜੀਆਂ ਮਾਵਾਂ ਧੀਆਂ ਨੇ ਪੰਜਾਬ ਦੀਆਂ ਕੁੜੀਆਂ, ਉਹਨਾਂ ਦੇ ਨਾਲ ਕੀ ਵਰਤਾਰਾ ਕਰਦੇ ਨੇ। ਆ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਸਿੱਖ ਦੇਣ ਵਾਲੀ ਗੱਲ ਹੈ ਇਹ, ਇਹਨੂੰ ਕੋਈ ਨਕਾਰ ਨਹੀਂ ਸਕਦਾ। ਪੰਜਾਬ ਦੇ ਲੋਕੋ, ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਪੰਜਾਬੀ ਹੋ, ਮੈਨੂੰ ਸੁਣਦੇ ਹੋ, ਤਾਂ ਦੇਖੋ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਕਿ ਦੇਖੋ ਪੰਜਾਬ ਸਾਡਾ ਡੁੱਬਦਾ ਜਾ ਰਿਹਾ। ਇਹੀ ਭਈਆਂ ਦੁਆਰਾ ਕਈ ਵਾਰ ਤਾਂ ਗੁਰੂਆਂ ਦੇ ਗ੍ਰੰਥ ਪਾੜੇ ਗਏ ਨੇ, ਕਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਯਾਰ ਪਿਸ਼ਾਬ ਕੀਤਾ ਜਾਂਦਾ, ਕਦੇ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ ਕੀੜਿਆਂ ਵਾਲੀ ਦਵਾਈ ਪਾਈ ਜਾਂਦੀ ਹੈ, ਤੇ ਫਿਰ ਇਹ ਸਾਲੇ ਜਦੋਂ ਫੜ ਲੈਂਦੇ ਆ ਤੇ ਫਿਰ ਇਹ ਕਹਿੰਦੇ ਆ ਸਾਡਾ ਤਾਂ ਦਿਮਾਗ ਖਰਾਬ ਆ ਜੀ, ਮੈਂਟਲਾਂ ਦਾ ਯਾਨੀ ਇੱਕ ਨਾਟਕ ਕਰਨ ਲੱਗ ਜਾਂਦੇ ਨੇ। ਤੇ ਇਹਦੇ ਵਿੱਚ ਕਸੂਰਵਾਰ ਸਭ ਤੋਂ ਵੱਡੀ ਸਰਕਾਰ ਹੈ, ਉਦੋਂ ਬਾਅਦ ਸਾਡੇ ਲੋਕ ਵੀ ਨੇ ਜਿਹੜੇ ਇਹਨਾਂ ਨੂੰ ਕਿਰਾਇਆਂ ਤੇ, ਪਹਿਲਾਂ ਕਿਰਾਇਆਂ ਤੋਂ ਸ਼ੁਰੂ ਹੁੰਦਾ ਕੰਮ, ਕਿਰਾਇਆਂ ਤੇ ਬਿਠਾਉਂਦੇ ਨੇ, ਪਹਿਲਾਂ ਮੋਟਰਾਂ ਤੇ ਬਿਠਾਉਂਦੇ ਸੀ, ਫਿਰ ਕਿਰਾਇਆਂ ਦੇ ਵਿੱਚ ਘਰਾਂ ਦੇ ਵਿੱਚ ਆ ਗਏ। ਮਤੇ ਵੀ ਬੜੇ ਪਏ ਨੇ ਪਿੱਛੇ ਜੇ, ਜਿਹੜਾ ਕਿ ਇੱਕ ਦਲੱਦੀ ਪਿੰਡ ਹੁਣ ਇੱਕ ਨਿਹੰਗ ਸਿੰਘ ਮਾਰ ਦਿੱਤਾ ਸੀ, ਪ੍ਰਵਾਸੀਆਂ ਨੇ ਮਾਰਿਆ ਸੀ, ਔਰ ਫਿਰ ਮੋਹਾਲੀ ਦੇ ਵਿੱਚ ਦੋ ਬੱਚੇ ਮਾਰੇ ਗਏ ਨੇ, ਉਹ ਵੀ ਤੁਹਾਨੂੰ ਪਤਾ ਹੈ। ਫੇਰ ਵੀ ਪੰਜਾਬ ਦੀ ਜਨਤਾ ਇਹਨਾਂ ਨੂੰ ਕਬੂਲ ਕਰੀ ਬੈਠੀ ਹੈ ਯਾਰ, ਕਿਉਂ ਨਹੀਂ ਇਹਨਾਂ ਦੇ ਉੱਤੇ ਕਾਨੂੰਨ ਬਣਦੇ? ਸਾਡੇ ਪੰਜਾਬੀਆਂ ਨੂੰ ਤਾਂ ਕੋਈ ਇਜਾਜ਼ਤ ਨਹੀਂ ਹੈਗੀ ਬਾਹਰਲੇ ਸੂਬਿਆਂ ਦੇ ਵਿੱਚ, ਚਾਹੇ ਕੋਈ ਹਿਮਾਚਲ ਹੋਵੇ, ਰਾਜਸਥਾਨ ਹੋਵੇ, ਐਮਪੀ ਹੋਵੇ, ਕੋਈ ਮਰਜ਼ੀ ਸੂਬਾ ਲੈ ਲਓ, ਹੋਰ ਸਾਰੇ ਸੂਬਿਆਂ ਦੇ ਉੱਤੇ ਇਹ ਕਾਨੂੰਨ ਲਾਗੂ ਆ ਕਿ ਇੱਥੇ ਕੋਈ ਵੀ ਪੰਜਾਬੀ ਨਾ ਤਾਂ ਜ਼ਮੀਨ ਖਰੀਦ ਸਕਦਾ ਔਰ ਨਾ ਕੋਈ ਵੋਟ ਬਣਾ ਸਕਦਾ। ਆਹ ਪ੍ਰਵਾਸੀ ਨੇ ਜਿਹੜੀ ਹਰਕਤ ਕੀਤੀ ਹੈ, ਤੁਸੀਂ ਕੀ ਕਹੋਗੇ? ਦੇਖੋ ਜੇਕਰ ਇਹਨਾਂ ਨੂੰ ਅੰਜਾਮ ਤੱਕ ਨਾ ਪਹੁੰਚਾਇਆ Amritpal Singh, ਫਿਰ ਕਹਿੰਦੇ ਮਾੜਾ, ਕਿਉਂਕਿ ਉਹ ਤਾਂ ਬੰਦਾ ਇਹੋ ਜਿਹੀਆਂ ਗੱਲਾਂ ਨੂੰ ਠੱਲ ਪਾਉਣ ਵਾਲਾ ਸੂਰਮਾ ਸੀ ਯਾਰ, ਉਹਦੇ ਉੱਤੇ ਤਾਂ ਇਹੋ ਜਿਹਾ ਕੋਈ ਲੀਗਲ ਦੋਸ਼ ਨਹੀਂ ਲੱਗਿਆ ਔਰ ਉਹਨੂੰ ਹੁਣ ਅੰਦਰ ਕਰੀ ਬੈਠੀ ਹੈ ਸਰਕਾਰ। ਤੇ ਜਿਹੜਾ ਇਹ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੇ ਉੱਤੇ ਖੁੱਲ੍ਹੇਆਮ ਤਸ਼ੱਦਦ ਹੋ ਰਿਹਾ, ਵੀਡੀਓ ਵਾਇਰਲ ਹੋ ਰਹੀਆਂ ਨੇ, ਇਹਨਾਂ ਦੇ ਉੱਤੇ ਸਾਡੇ ਪੰਜਾਬ ਦੀ ਸਰਕਾਰ ਨੇ ਮੈਂ ਤਾਂ ਦੇਖਿਆ ਨਹੀਂ ਵੀ ਕਦੇ ਐਕਸ਼ਨ ਲਿਆ ਹੋਵੇ।
ਇਹਨਾਂ ਨੇ ਐਕਸ਼ਨ ਉਦੋਂ ਲੈਣਾ ਹੁੰਦਾ ਜਦੋਂ ਸਾਡੇ ਪੰਜਾਬ ਦੇ ਲੋਕ ਮਰਨ ਲੱਗ ਜਾਣ। ਇੱਥੇ ਤਾਂ ਮਰ ਕੇ ਵੀ ਮੈਨੂੰ ਐਂ ਲੱਗਦਾ ਵੀ ਇਨਸਾਫ ਨਹੀਂ ਮਿਲਦਾ ਬੰਦੇ ਨੂੰ, ਐਡਾ ਸਿਸਟਮ ਖਰਾਬ ਆ ਸਾਡੇ ਪੰਜਾਬ ਦੇ ਵਿੱਚ। ਹੁਣ ਤੁਸੀਂ ਵੇਖ ਲਓ ਕਿੰਨੀਆਂ ਘਟਨਾਵਾਂ ਹੁੰਦੀਆਂ ਪ੍ਰਵਾਸੀਆਂ ਦੁਆਰਾ। ਤੁਸੀਂ ਵੇਖਿਆ ਕਦੇ ਕੋਈ ਪ੍ਰਵਾਸੀ ਨੂੰ ਜੇਲ੍ਹ ਹੋਈ ਹੋਵੇ ਜਾਂ ਉਹਨੂੰ ਪੂਰਾ ਕੋੜਾ ਚੜ੍ਹਿਆ ਹੋਵੇ, ਉਹਦੇ ਤੇ ਪੂਰਾ ਡੰਡਾ ਚੜਾਇਆ ਹੋਵੇ? ਇਹ ਤਾਂ ਸਾਡੀ ਸਿੱਖ ਨੌਜਵਾਨੀ, ਗੁਰੂਆਂ ਦੇ ਰਾਹ ਤੇ ਚੱਲਣ ਵਾਲੇ ਸਾਡੇ ਨੌਜਵਾਨ ਆ ਜਿਹੜੇ, ਉਹਨਾਂ ਬੰਨੀਓ ਸੋਧੇ ਲਾਏ ਜਾਂਦੇ ਨੇ, ਨਾ ਕਿ ਸਰਕਾਰਾਂ ਬੰਨੀਓ। ਸਰਕਾਰਾਂ ਤਾਂ ਚਾਹੁੰਦੀਆਂ ਨੇ ਕਿ ਇੱਥੇ ਪਾੜ ਪੈਣ, ਕਿਉਂਕਿ ਦਿੱਲੀ ਵਾਲਾ ਲਾਲਾ ਇਹਨਾਂ ਦਾ ਭਈਆਂ ਦਾ ਸਰਦਾਰ ਰਿਹਾ ਉਹ ਦਿੱਲੀ ਦੇ ਵਿੱਚ, ਉਹਨੇ ਇੱਥੇ ਵੋਟ ਬੈਂਕ ਜਮ੍ਹਾਂ ਕਰਨਾ, ਇਸ ਕਰਕੇ ਪ੍ਰਵਾਸੀਆਂ ਨੂੰ ਛੂਟ ਦਿੱਤੀ ਹੋਈ ਹੈ ਕਿ ਪੰਜਾਬ ਦੀਆਂ ਚਾਹੇ ਧੀਆਂ ਹੋਣ, ਚਾਹੇ ਮਾਵਾਂ ਹੋਣ, ਚਾਹੇ ਭੈਣਾਂ ਹੋਣ, ਜੋ ਮਰਜ਼ੀ ਕਰੋ, ਤੁਹਾਨੂੰ ਕੋਈ ਵੀ ਇੱਥੇ ਰੋਕ ਟੋਕ ਨਹੀਂ ਹੈਗੀ। ਤਾਂ ਹੁਣ ਪੰਜਾਬ ਦੇ ਜਿੰਨੇ ਵੀ ਸਾਡੇ ਨੌਜਵਾਨ ਮੁੰਡੇ ਸੁਣਦੇ ਨੇ, ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਇੱਕ ਜ਼ੀਰੋ ਗਰਾਊਂਡ ਪੱਧਰ ਤੇ ਕਿ ਕੋਈ ਭਈਆ ਪ੍ਰਵਾਸੀ ਤੁਹਾਡੇ ਨਾਲ ਕੋਈ ਜ਼ੁਲਮ ਕਰ ਰਿਹਾ ਜਾਂ ਤੁਹਾਨੂੰ ਕਿਤੇ ਹੋਰ ਕਿਸੇ ਨਾਲ ਜ਼ੁਲਮ ਕਰਦਾ ਦਿਖਦਾ, ਤਾਂ ਉਹਨੂੰ ਸੋਧਾ ਲਾ ਦਿਓ, ਕਿਉਂਕਿ ਹੁਣ ਇਹ ਸਰਕਾਰ ਤਾਂ ਨਹੀਂ ਕਰਦੀ। ਹੁਣ ਤੁਹਾਨੂੰ ਆਪਣੇ ਪੱਧਰ ਤੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ, ਜਿਵੇਂ ਅੰਗਰੇਜ਼ਾਂ ਨੂੰ ਪੂਰੇ ਹਿੰਦੁਸਤਾਨ ਦੇ ਵਿੱਚੋਂ ਕੱਢਿਆ ਸੀ ਸਾਡੇ ਪੰਜਾਬੀਆਂ ਨੇ, ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ, ਉਹਨਾਂ ਲੋਕਾਂ ਦੇ ਹੀ ਆਪਾਂ ਨੂੰ ਰਾਹ ਤੇ ਚੱਲਣਾ ਪੈਣਾ ਸਾਰਿਆਂ ਨੂੰ। ਜਿਹੜਾ ਵੀ ਪ੍ਰਵਾਸੀ ਧੱਕਾ ਕਰਦਾ ਮਿਲਦਾ, ਉਹਨੂੰ ਰਗੜ ਦਿਓ। ਜਿਵੇਂ ਹੁਣ ਇਹਨਾਂ ਨੇ ਸਬਕ ਸਿਖਾਇਆ, ਵੀਡੀਓ ਲੰਬੀ ਆ, ਸੋਧਾ ਲੱਗ ਚੁੱਕਿਆ ਉਹਨੂੰ, ਕਿਉਂਕਿ ਬਹੁਤ ਸਾਰਾ ਯਾਨੀ ਸਿੰਘਾਂ ਬੰਨੀਓ ਗਰਮ ਹੋ ਕੇ ਉਹਨੂੰ ਗੱਲਾਂ ਵੀ ਕਹੀਆਂ ਗਈਆਂ ਨੇ, ਬਹੁਤ ਸਾਰਾ ਯਾਨੀ ਟਾਰਗੇਟ ਵੀ ਕੀਤਾ ਗਿਆ, ਸੋ ਬਣਦਾ ਵੀ ਸੀ ਇਹ। ਤਾਂ ਹੁਣ ਜਿੰਨੇ ਪੰਜਾਬੀ ਤੁਸੀਂ ਦੇਖਦੇ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰਾ ਵੀਰ ਦੱਬ ਕੇ, ਤਾਂ ਕਿ ਇਹ ਵੀਡੀਓ ਬਹੁਤ ਸਾਰੇ ਲੋਕਾਂ ਤੱਕ ਜਾਵੇ, ਸਰਕਾਰ ਤੱਕ ਤਾਂ ਜਾਣੀ ਹੀ ਚਾਹੀਦੀ ਹੈ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।